ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਦੇ ਵਿਧਾਨ ਸਭਾ ਸਪੀਕਰ ਨੂੰ ਹਰਿਆਣਾ ਪੰਜਾਬ ਹਾਈ ਕੋਰਟ ਨੇ ਜਵਾਬ ਮੰਗਿਆ ਹੈ, ਜੋ ਡਾਕਟਰ ਸੁੱਖੀ ਦੇ ਮਾਮਲੇ ਦੇ ਵਿੱਚ ਡਾਕਟਰ ਸੁੱਖੀ ਨੂੰ ਅਯੋਗ ਕਿਉਂ ਨਹੀਂ ਠਹਿਰਾਇਆ ਗਿਆ, ਜੋ ਅਕਾਲੀ ਦਲ ਦਾ ਵਿਧਾਇਕ ਅਕਾਲੀ ਦਲ ਛੱਡ ਕੇ ਆਪ ਵਿੱਚ ਸ਼ਾਮਲ ਹੋਇਆ ਸੀ, ਪਰ ਉਸਨੇ ਆਪਣੇ ਪਾਰਟੀ ਤੋਂ ਅਸਤੀਫਾ ਨਹੀਂ ਦਿੱਤਾ, ਜਿਸ ਦੇ ਕਾਰਨ ਹੁਣ ਵਿਧਾਨ ਸਭਾ ਸਪੀਕਰ ਤੋਂ ਜਵਾਬ ਮੰਗਿਆ ਹਾਈ ਕੋਰਟ ਨੇ। ਕੀ ਇਹ ਪੂਰਾ ਮਾਮਲਾ ਕਿ ਡਾਕਟਰ ਸੁੱਖੀ ਨੂੰ ਜੋ ਆਪਣੀ ਵਿਧਾਨ ਸਭਾ ਸੀਟ ਗਵਾਉਣੀ ਪਵੇਗੀ, ਇੱਥੇ ਉਪ ਚੋਣ ਹੋ ਸਕਦੀ ਹੈ ਤਰਨ ਤਾਰਨ ਦੇ ਨਾਲ, ਜਿਸ ਨੂੰ ਲੈ ਕੇ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਹੀ ਬੰਗਾ ਹਲਕੇ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ, ਜੋ ਪਿਛਲੇ ਸਾਲ ਅਗਸਤ ਦੇ ਵਿੱਚ ਅਕਾਲੀ ਦਲ ਨੂੰ ਛੱਡ ਕੇ ਆਪ ਵਿੱਚ ਸ਼ਾਮਲ ਹੋ ਗਏ, ਅਕਾਲੀ ਦਲ ਦੇ ਮੌਜੂਦਾ ਵਿਧਾਇਕ ਸੀ, ਪਰ ਉਹਨਾਂ ਨੇ ਆਪਣੇ ਅਕਾਲੀ ਦਲ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ, ਆਪਣਾ ਵਿਧਾਇਕੀ ਦਾ ਅਹੁਦਾ ਨਹੀਂ ਛੱਡਿਆ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਆਪ ਵਿੱਚ ਸ਼ਾਮਲ ਕਰਾਉਣ ਤੋਂ ਬਾਅਦ ਉਹਨਾਂ ਨੂੰ ਕੈਬਨਿਟ ਮੰਤਰੀ ਦਾ ਦਰਜਾ ਦਿੱਤਾ ਗਿਆ। ਸੋ ਵਿਧਾਨ ਸਭਾ ਸਪੀਕਰ, ਜਿਨ੍ਹਾਂ ਨੂੰ ਉਸ ਸਮੇਂ ਵੀ ਇਹ ਨੋਟਿਸ ਜਾਰੀ ਹੋਇਆ ਸੀ ਕਿ ਤੁਸੀਂ ਆਪਣਾ ਸਥਿਤੀ ਸਪਸ਼ਟ ਕਰੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਡਾਕਟਰ ਸੁਖਵਿੰਦਰ ਸੁੱਖੀ ਨੇ ਆਪ ਦੀ ਮੈਂਬਰਸ਼ਿਪ ਹਾਸਲ ਕਰ ਲਈ ਏ, ਤਾਂ ਫਿਰ ਉਸ ਨੂੰ ਅਕਾਲੀ ਦਲ ਦੀ ਮੈਂਬਰਸ਼ਿਪ ਛੱਡ ਦੇਣੀ ਚਾਹੀਦੀ ਹੈ ਔਰ ਅਕਾਲੀ ਦਲ ਦੇ ਵਿਧਾਇਕੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਪਰ ਡਾਕਟਰ ਸੁੱਖੀ ਵੱਲੋਂ ਨਾ ਤਾਂ ਅਸਤੀਫਾ ਦਿੱਤਾ ਜਾ ਰਿਹਾ ਹੈ ਤੇ ਨਾ ਹੀ ਅਕਾਲੀ ਦਲ ਦਾ ਜਿਹੜਾ ਉਹ ਵਿਧਾਨ ਸਭਾ ਦੀ ਸੀਟ ਛੱਡੀ ਹੈ। ਸੋ ਇਸ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵਿੱਚੋਂ ਜੋ ਇਹ ਜਵਾਬ ਮੰਗਿਆ ਹੈ, ਜਿਸ ਨੂੰ ਲੈ ਕੇ ਲਗਾਤਾਰ ਇਹ ਚਰਚਾ ਬਣੀ ਹੋਈ ਕਿ ਡਾਕਟਰ ਸੁੱਖੀ ਦੀ ਵਿਧਾਨ ਸਭਾ ਸੀਟ ਹੁਣ ਖਾਲੀ ਹੋਵੇਗੀ। ਡਾਕਟਰ ਸੁੱਖੀ ਆਪ ਵਿੱਚ ਸ਼ਾਮਲ ਹੋਏ ਨੇ, ਆਪ ਵੱਲੋਂ ਉਹ ਦੁਬਾਰਾ ਚੋਣ ਲੜ ਸਕਦੇ ਨੇ ਜਦੋਂ ਉੱਥੇ ਉਪ ਚੋਣ ਹੁੰਦੀ ਹੈ। ਤਾਂ ਜੇਕਰ ਇਹ ਪਹਿਲਾਂ ਅਸਤੀਫਾ ਦਿੱਤਾ ਹੁੰਦਾ ਤਾਂ ਲੁਧਿਆਣਾ ਦੀ ਉਪ ਚੋਣ ਨਾਲ ਇਹ ਉਪ ਚੋਣ ਹੋ ਸਕਦੀ ਸੀ ਜਾਂ ਚਾਰ ਜਿਮਨੀ ਚੋਣਾਂ ਦੇ ਨਾਲ ਇਹ ਉਪ ਚੋਣ ਹੋ ਸਕਦੀ ਸੀ, ਪਰ ਉਸ ਸਮੇਂ ਇਹ ਉਪ ਚੋਣ ਨਹੀਂ ਹੋਈ। ਸੋ ਇਸ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵੱਲੋਂ ਕਰਤਾਰ ਸਿੰਘ ਸੰਧਵਾਂ, ਜੋ ਵਿਧਾਨ ਸਭਾ ਸਪੀਕਰ ਨੇ, ਉਹਨਾਂ ਤੋਂ ਜਵਾਬ ਮੰਗਿਆ ਹੈ ਕਿ ਆਪਣੀ ਸਥਿਤੀ ਸਪਸ਼ਟ ਕਰੋ ਕਿ ਡਾਕਟਰ ਸੁੱਖੀ ਆਪ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਦੀ ਵਿਧਾਇਕੀ ਛੱਡੀ ਹੈ ਜਾਂ ਨਹੀਂ। ਸੋ ਅਕਾਲੀ ਦਲ ਦੇ ਜੋ ਦੋ ਹਜ਼ਾਰ ਬਾਈ ਵਿੱਚ ਵਿਧਾਇਕ ਬਣੇ ਸੀ ਡਾਕਟਰ ਸੁਖਵਿੰਦਰ ਸੁੱਖੀ, ਉਹਨਾਂ ਦਾ ਆਪ ਸ਼ਾਮਲ ਹੋਣ ਤੋਂ ਬਾਅਦ ਲਗਾਤਾਰ ਆਪ ਦੇ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਗਏ ਨੇ। ਸੋ ਡਾਕਟਰ ਸੁੱਖੀ ਦੀ ਜੇਕਰ ਸੀਟ ਖਾਲੀ ਹੁੰਦੀ ਹੈ ਤਾਂ ਫਿਰ ਇੱਥੇ ਵੀ ਉਪ ਚੋਣ ਹੋਵੇਗੀ ਔਰ ਆਮ ਆਦਮੀ ਪਾਰਟੀ ਇੱਥੇ ਡਾਕਟਰ ਸੁੱਖੀ ਨੂੰ ਹੀ ਆਪਣਾ ਉਮੀਦਵਾਰ ਬਣਾਏਗੀ। ਸੋ ਸਮਾਂ ਜਿਹੜਾ ਅਜੇ ਵੀ ਡੇਢ ਸਾਲ ਬਾਕੀ ਹੈ ਔਰ ਬੰਗਾ ਦੀ ਉਪ ਚੋਣ ਜਿਹੜੀ ਹੈ ਤਰਨਤਾਰਨ ਦੇ ਨਾਲ ਹੋ ਸਕਦੀ ਹੈ। ਜੇਕਰ ਡਾਕਟਰ ਸੁੱਖੀ ਨੂੰ ਜੋ ਅਕਾਲੀ ਦਲ ਤੋਂ ਆਪਣਾ ਅਸਤੀਫਾ ਦਿੰਦਾ ਹੈ ਤਾਂ ਆਪਣੀ ਵਿਧਾਇਕੀ ਗਵਾਉਣੀ ਪਵੇਗੀ। ਸੋ ਇਸ ਨੂੰ ਲੈ ਕੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਥਿਤੀ ਸਪਸ਼ਟ ਹੋਵੇਗੀ, ਜਦੋਂ ਕਿ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਵੀ ਇੱਕ ਤਰੀਕ ਨਿਰਧਾਰਤ ਕੀਤੀ ਗਈ ਸੀ ਸਪੀਕਰ ਸਾਹਿਬ ਦੇ ਵੱਲੋਂ, ਪਰ ਉਸ ਸਮੇਂ ਹਾਈ ਕੋਰਟ ਨੇ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਕਿਹਾ ਸੀ ਕਿ ਸਪੀਕਰ ਕਾਰਵਾਈ ਜਲਦੀ ਤੋਂ ਜਲਦੀ ਪੂਰੀ ਕਰਨ। ਹਾਲਾਂਕਿ ਉਸ ਦਿਨ ਸੁਣਵਾਈ ਨਹੀਂ ਹੋਈ ਸੀ ਅਤੇ ਅਗਲੀਆਂ ਦੋ ਤਰੀਕਾਂ ਤੇ ਵੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ। ਹੁਣ ਹਾਲ ਹੀ ਵਿੱਚ ਵਿਧਾਨ ਸਭਾ ਸਕੱਤਰ ਤੋਂ ਇੱਕ ਪੱਤਰ ਪ੍ਰਾਪਤ ਹੋਇਆ, ਜਿਸ ਵਿੱਚ ਕਿਹਾ ਗਿਆ ਕਿ ਇਸ ਪਟੀਸ਼ਨ ਤੇ ਹੁਣ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਸੁਣਵਾਈ ਹੋਵੇਗੀ। ਵਾਰ-ਵਾਰ ਦੇਰੀ ਕਰਨ ਸੀਨੀਅਰ ਵਕੀਲ ਅਰੋੜਾ ਨੇ ਹਾਈ ਕੋਰਟ ਵਿੱਚ ਪਟੀਸ਼ਨ ਤੇ ਮੁੜ ਸੁਰਜੀਤ ਕਰਨ ਲਈ ਦੁਬਾਰਾ ਤੋਂ ਅਰਜ਼ੀ ਦਿੱਤੀ ਹੈ। ਚੀਫ ਡਿਵੀਜ਼ਨ ਦੇ ਬੈਂਚ ਨੇ ਪਟੀਸ਼ਨਰ ਐਚ ਸੀ ਅਰੋੜਾ ਅਤੇ ਉਹਨਾਂ ਦੇ ਵਕੀਲ ਸੁਨੈਨਾ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਸੂਬੇ ਦੇ ਵਧੀਕ ਸੌਰਵ ਸ਼ਰਮਾ ਨੂੰ ਵਿਧਾਨ ਸਭਾ ਸਪੀਕਰ ਤੋਂ ਜਾਣਕਾਰੀ ਮੰਗਣ ਦੇ ਨਿਰਦੇਸ਼ ਦਿੱਤੇ ਹਨ। ਸੋ ਕਾਰਵਾਈ ਕਦੋਂ ਪੂਰੀ ਹੋਵੇਗੀ, ਅਦਾਲਤ ਨੇ ਇਸ ਦੇ ਉੱਪਰ ਜੋ ਉਨੱਤੀ ਜੁਲਾਈ ਆਪਣਾ ਸਮਾਂ ਰੱਖਿਆ, ਉਨੱਤੀ ਜੁਲਾਈ ਤੋਂ ਪਹਿਲਾਂ ਇਹ ਆਪਣਾ ਜੋ ਵਿਧਾਨ ਸਭਾ ਸਪੀਕਰ ਦੇ ਵੱਲੋਂ ਇਸ ਸੀਟ ਨੂੰ ਖਾਲੀ ਐਲਾਨਿਆ ਜਾਵੇਗਾ ਜਾਂ ਇਸ ਸੀਟ ਦੇ ਉੱਪਰ ਜੋ ਮੌਜੂਦਾ ਵਿਧਾਇਕ ਨੇ ਉਹਨਾਂ ਦੀ ਕੀ ਕਾਰਗੁਜ਼ਾਰੀ ਹੋਵੇਗੀ, ਇਸ ਦੇ ਬਾਰੇ ਹੁਣ ਉਨੱਤੀ ਜੁਲਾਈ ਨੂੰ ਸਾਰਾ ਫੈਸਲਾ ਹੋਵੇਗਾ। ਸੋ ਉਪ ਚੋਣ ਬੰਗਾ ਦੀ ਵੀ ਹੋ ਸਕਦੀ ਹੈ, ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਹੈ।